ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Singh Mehsampuri। ਦੋਸਤੋ, ਅੱਜ ਕੱਲ੍ਹ ਮੈਂ ਕੈਨੇਡਾ ਦੇ ਸ਼ਹਿਰ ਬਰੈਂਪਟਨ ਆਇਆ ਹੋਇਆ। ਸੋ ਕਿਉਂਕਿ ਆਪਾਂ ਪੰਜਾਬ ਦੇ ਨਾਲ ਬਿਲੋਂਗ ਕਰਦੇ ਹਾਂ, ਇਸ ਕਰਕੇ ਪੰਜਾਬ ਦੇ ਨਾਲ ਆਪਣਾ ਖਾਸਾ ਮੋਹ ਹੈ। ਸੋ ਅੱਜ ਕੱਲ੍ਹ ਬੜੀ ਬੜੀ ਉਦਾਸ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਬੜਾ ਵੱਡਾ ਹੜ੍ਹ ਆਇਆ ਹੋਇਆ। ਸੋ ਦੋਸਤੋ, ਜੇ ਆਪਾਂ ਮਾਹਰਾਂ ਦੀ ਗੱਲ ਮੰਨੀਏ ਤੇ ਇਹ ਹੜ੍ਹ 1988 ਤੋਂ ਬਾਅਦ ਸਭ ਤੋਂ ਵੱਡਾ ਹੜ੍ਹ ਹੈ ਔਰ ਹੋ ਸਕਦਾ ਕੁਝ ਦਿਨਾਂ ਵਿੱਚ ਆਪਾਂ ਇਹ ਵੀ ਕਹੀਏ ਜਾਂ ਸਾਡੇ ਮਾਹਰ ਕਹਿਣ ਵੀ ਇਹ 1988 ਤੋਂ ਵੀ ਵੱਡਾ ਹੜ੍ਹ ਆਇਆ ਸੀ। ਸੋ ਇੱਕ ਅੰਦਾਜ਼ੇ ਮੁਤਾਬਕ ਆਪਣਾ 1100 ਪਿੰਡ ਪੰਜਾਬ ਦਾ ਜਿਹੜਾ ਪਾਣੀ ਵਿੱਚ ਇਸ ਟਾਈਮ ਡੁੱਬ ਚੁੱਕਾ, ਜਾਂ ਇਹ ਕਹਿ ਲਈਏ ਵੀ ਸਾਡੀਆਂ ਜਿਹੜੀਆਂ ਫਸਲਾਂ ਉਹ ਖਰਾਬ ਹੋ ਰਹੀਆਂ। ਸੋ ਇੱਕ ਅੰਦਾਜ਼ੇ ਮੁਤਾਬਕ ਲਗਭਗ 3 ਲੱਖ ਏਕੜ ਪੰਜਾਬ ਦੀ ਜਿਹੜੀ ਝੋਨੇ ਦੀ ਖਾਸ ਤੌਰ ਤੇ ਫਸਲ ਆ, ਉਹ ਡੁੱਬ ਚੁੱਕੀ ਹੈ। ਔਰ ਮੇਬੀ ਜੇ ਜਿਸ ਤਰ੍ਹਾਂ ਮੀਂਹ ਪੈ ਰਿਹਾ ਵਾ ਪੰਜਾਬ ਦੇ ਵਿੱਚ ਜਾਂ ਪਹਾੜਾਂ ਦੇ ਉੱਤੇ ਬਾਰਿਸ਼ ਹੋ ਰਹੀ ਹੈ, ਜੇ ਇਸ ਢੰਗ ਦੇ ਨਾਲ ਆਪਾਂ ਚੱਲਦੇ ਰਹੇ ਤੇ ਹੋ ਸਕਦਾ ਇਹ ਜਿਹੜਾ ਫਸਲ ਦਾ ਨੁਕਸਾਨ ਆ, ਇਹ ਵੱਧ ਜਾਵੇ। ਲੇਕਿਨ ਜੇ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਆਪਾਂ ਮੀਂਹ ਘਟ ਜਾਂਦਾ, ਦਰਿਆ ਥੱਲੇ ਹੋ ਜਾਂਦੇ, ਤਾਂ ਹੋ ਸਕਦਾ ਜਿਹੜੀ ਇਹ ਫਸਲ ਆ ਸਾਡੀ 3 ਲੱਖ ਏਕੜ, ਇਹਦੇ ਵਿੱਚੋਂ ਵੀ ਕੁਝ ਫਸਲ ਬਚ ਜਾਵੇ। ਲੇਕਿਨ ਦੋਸਤੋ, ਇਹਦੇ ਨਾਲ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਨਿਰੀ ਫਸਲੀ ਜ਼ਮੀਨ ਵੀ ਖਰਾਬ ਹੋ ਰਹੀ ਹੈ, ਕਿਉਂਕਿ ਦਰਿਆ ਦਾ ਪਾਣੀ ਜਿਹੜਾ ਬਹੁਤ ਸਾਰੀ ਬਰੇਤੀ ਲੈ ਆਊਗਾ, ਬਹੁਤ ਸਾਰੀ ਮਿੱਟੀ ਲੈ ਆਊਗਾ, ਇਹਦੇ ਨਾਲ ਹੋਰ ਕੱਖ ਕਾਨ ਲੈ ਆਊਗਾ, ਜਿਹਦਾ ਕਰਕੇ ਸਾਡੀ ਜ਼ਮੀਨ ਖਰਾਬ ਹੋਊਗੀ। ਇਹਦੇ ਨਾਲ ਸਾਡੇ ਕਿਸਾਨ ਵੀਰਾਂ ਦੇ ਜਿਹੜੇ ਜਿਵੇਂ ਬਾਗ ਲਾਏ ਹੋਏ ਆ ਜਾਂ ਰੁੱਖ ਆ, ਉਹ ਖਰਾਬ ਹੋ ਰਿਹਾ। ਔਰ ਖਾਸ ਤੌਰ ਤੇ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ, ਕਿਉਂਕਿ ਜਦੋਂ ਪਾਣੀ ਆਉਂਦਾ ਉਹਦੇ ਵਿੱਚ ਬਹੁਤ ਸਾਰੀ ਮਿੱਟੀ ਆ ਜਾਂਦੀ ਹੈ ਤੇ ਬੋਰਾਂ ਦੇ ਵਿੱਚ ਮਿੱਟੀ ਕਈ ਵਾਰੀ ਚਲ ਜਾਂਦੀ ਹੈ, ਜਿਹਦੇ ਨਾਲ ਬੋਰ ਵੀ ਸਾਡੇ ਖਰਾਬ ਹੋ ਜਾਂਦੇ ਆ, ਮੋਟਰਾਂ ਸੜ ਜਾਂਦੀਆਂ, ਮੋਟਰਾਂ ਵਾਲੀਆਂ ਕੋਠੀਆਂ ਡਿੱਗ ਪੈਂਦੀਆਂ। ਇਹਦੇ ਨਾਲ ਜਿਹੜਾ ਬਿਜਲੀ ਦਾ ਸਾਜੋ ਸਮਾਨ ਹੁੰਦਾ, ਜਿਹੜਾ ਖੰਭੇ, ਤਾਰਾਂ, ਟਰਾਂਸਫਾਰਮਰ ਜਾਂ ਹੋਰ ਜੋ ਵੀ ਜੁਗਾੜ, ਜਿਵੇਂ ਆਪਾਂ ਕਹਿ ਲਈਏ ਕਿ ਗ੍ਰਿਡ ਹੁੰਦੇ ਆ, ਜੇਕਰ ਇਹਨਾਂ ਵਿੱਚ ਵੀ ਪਾਣੀ ਆ ਵੜੇ ਤੇ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੇ ਆ। ਸੋ ਦੋਸਤੋ, ਪਾਰ ਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਵਾਸਤੇ ਬੜੀ ਮਾਰੂ ਖਬਰ ਹੈ। ਔਰ ਜਿਹੜੇ ਥੋੜ੍ਹੇ ਦਿਨ ਪਹਿਲਾਂ ਆਪਾਂ ਜੇ ਮਈ ਦੇ ਵਿੱਚ ਗੱਲ ਕਰੀਏ ਤੇ ਪਾਣੀ ਦੇ ਵਾਸਤੇ ਤੋਬਾ ਤੋਬਾ ਹੋਈ ਪਈ ਸੀ। ਸੋ ਅੱਜ ਕੋਈ ਵੀ ਸਾਡੇ ਜਿਹੜੀ ਸਟੇਟ ਆ, ਉਹ ਪਾਣੀ ਲੈਣ ਵਾਸਤੇ, ਬੇਸ਼ੱਕ ਹਰਿਆਣਾ ਹੋਵੇ ਜਾਂ ਰਾਜਸਥਾਨ ਹੋਵੇ, ਲੈਣ ਵਾਸਤੇ ਤਿਆਰ ਨਹੀਂ ਹੈਗੇ। ਔਰ ਉਹਨਾਂ ਦਾ ਮੈਸੇਜ ਹੈ ਕਿ ਤੁਸੀਂ ਜਿਹੜਾ ਪੰਜਾਬ ਤੋਂ ਪਾਣੀ ਹੈ ਨਹਿਰਾਂ ਦੇ ਰਾਹੀਂ ਜਿਹੜਾ ਜਾਂਦਾ, ਉਹਨੂੰ ਘੱਟ ਤੋਂ ਘੱਟ ਭੇਜਿਆ ਜਾਵੇ ਤਾਂ ਜੋ ਉਹਨਾਂ ਦੇ ਪਿੰਡ ਜਾਂ ਖੇਤ ਨਾ ਡੁੱਬਣ। ਸੋ ਦੋਸਤੋ, ਨਾਲ ਹੀ ਇੱਥੇ ਗੱਲ ਕਰਨੀ ਬਣਦੀ ਹੈ ਕਿ ਆਪਣੇ ਬਹੁਤ ਸਾਰੇ ਜ਼ਿਲ੍ਹੇ, ਜਿਨ੍ਹਾਂ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ ਤੇ ਫਿਰੋਜ਼ਪੁਰ, ਕਪੂਰਥਲਾ, ਇਹ ਬੁਰੀ ਤਰ੍ਹਾਂ ਇਹਦੇ ਪ੍ਰਭਾਵ ਹੇਠ ਆਏ ਹੋਏ ਆ ਔਰ ਬਹੁਤ ਸਾਰਾ ਇਲਾਕਾ ਇਹਨਾਂ ਦਾ ਡੁੱਬ ਚੁੱਕਾ, ਕਿਉਂਕਿ ਬੇਸਿਕਲੀ ਇਹ ਹੈ ਹੀ ਇਲਾਕਾ ਨੀਵਾਂ ਵਾ ਤੇ ਜਦੋਂ ਵੀ ਕਿਤੇ ਹੜ੍ਹ ਆਉਂਦੇ, ਇਹ ਇਲਾਕਾ ਜਿਹੜਾ ਪਹਿਲਾਂ ਡੁੱਬ ਜਾਂਦਾ। ਸੋ ਇਹਦੇ ਨਾਲ ਸਰਕਾਰ ਦੀਆਂ ਬਹੁਤ ਸਾਰੀਆਂ ਨਾਕਾਮੀਆਂ ਵਾ, ਜਿਹੜਾ ਲੰਬੇ ਟਾਈਮ ਤੱਕ ਬੰਨਾਂ ਨੂੰ ਬੰਨ੍ਹਿਆ ਨਹੀਂ ਜਾਂਦਾ ਚੰਗੀ ਤਰ੍ਹਾਂ। ਸੋ ਆਪਾਂ ਬਹੁਤ ਸਾਰੀਆਂ ਵੀਡੀਓਜ਼ ਦੇਖ ਰਹੇ ਹਾਂ, ਜਿਹਦੇ ਵਿੱਚ ਆਪਾਂ ਦੇਖਦੇ ਹਾਂ ਵੀ ਸਾਡੇ ਜਿਹੜੇ ਕਿਸਾਨ ਵੀਰ ਆ ਖਾਸ ਤੌਰ ਤੇ, ਉਹ ਆਪਣੇ ਡੇਰਿਆਂ ਉੱਤੇ ਕਿਵੇਂ ਘਿਰੇ ਹੋਏ ਆ। ਆਪਾਂ ਇਹ ਆਸ ਕਰਦੇ ਹਾਂ ਕਿ ਪੰਜਾਬ ਬਹੁਤ ਜਲਦੀ ਇਸ ਤਰਾਸਦੀ ਵਿੱਚੋਂ ਨਿਕਲੇ ਤੇ ਸਾਡੇ ਜਿਹੜੇ ਭੈਣ ਭਰਾ ਪਾਣੀ ਦੇ ਵਿੱਚ ਡੁੱਬੇ ਹੋਏ ਇਸ ਵੇਲੇ, ਉਹਨਾਂ ਦੀ ਜਾਨ ਸੌਖੀ ਹੋ ਸਕੇ। ਇਹਦੇ ਨਾਲ ਸਾਡਾ ਜਿਹੜਾ ਪਸ਼ੂ ਧਨ ਆ, ਉਹ ਬਹੁਤ ਨੁਕਸਾਨ ਹੋ ਰਿਹਾ। ਜਿਵੇਂ ਆਪਾਂ ਵੀਡੀਓਜ਼ ਦੇਖ ਰਹੇ ਹਾਂ ਕਿ ਬਹੁਤ